ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਆਪਣੇ ਚੈਨਲ 13 13 Boutique ਤੇ। ਉਮੀਦ ਹੈ ਤੁਸੀਂ ਵਧੀਆ ਹੋਵੋਗੇ, ਅਸੀਂ ਵੀ ਬਹੁਤ ਵਧੀਆ। ਤੇ ਇਹ ਫੁੱਲ ਸੂਟ ਦੀ ਕਟਿੰਗ ਕਰਨ ਲੱਗੀ ਸੀ, ਸੋਚਿਆ ਤੁਹਾਡੇ ਨਾਲ ਮੈਂ ਸ਼ੇਅਰ ਕਰਦੀ ਹਾਂ ਵੀਡੀਓ। ਤੇ ਇਹਦੀ ਪੱਟੀ ਲੱਗੀ ਘੇਰੇ ਤੇ ਔਰ ਗਲੇ ਤੇ, ਇਹਨੂੰ ਪਹਿਲਾਂ ਉਤਾਰ ਲਾਂਗੀ ਮੈਂ। ਤੇ ਇਹ ਸ਼ਰਟ ਪੀਸ ਹੈ ਤੇ ਸ਼ਰਟ ਔਰ ਸਲਵਾਰ ਪੂਰੀ ਦੀ ਤੁਹਾਨੂੰ ਮੈਂ ਕਟਿੰਗ ਸ਼ੇਅਰ ਕਰਾਂਗੀ। ਤੇ ਫੁੱਲ ਵੀਡੀਓ ਦੇਖਣੀ, ਫੁੱਲ ਵੀਡੀਓ ਦੇਖੋਗੇ ਤਾਂ ਹੀ ਤੁਹਾਨੂੰ ਪਤਾ ਲੱਗੇਗਾ। ਤੇ ਸਕਿੱਪ ਨਹੀਂ ਕਰਨੀ ਕਿਸੇ ਨੇ, ਫੁੱਲ ਵੀਡੀਓ ਦੇਖਣੀ। ਤੇ ਆ ਜਾਓ ਇਹਦੀ ਕਟਿੰਗ ਕਰਦੇ ਹਾਂ ਪਹਿਲੇ। ਆ ਮੈਂ ਪੱਟੀ ਉਤਾਰ ਲਈਆਂ ਦੋਨੋਂ ਹੀ, ਘੇਰੇ ਦੀਆਂ ਗਲੇ ਦੀਆਂ। ਮੈਂ ਤਾਂ ਉਤਾਰ ਲਈਆਂ ਕਿਉਂਕਿ ਜਿਹੜਾ ਸਾਈਡ ਤੋਂ ਛੋਟੇ ਛੋਟੇ ਪੀਸ ਬਚਦੇ ਆ ਉਹ ਨਾ ਬਚਣ ਤੇ ਫੁੱਲ ਸੂਟ ਦੀ ਕਟਿੰਗ ਹੋ ਸਕੇ ਤੇ ਕਤਰਾਂ ਨਾ ਸਾਈਡ ਤੋਂ ਲੱਥਣ। ਤੇ ਸਭ ਤੋਂ ਪਹਿਲਾਂ ਮੈਂ ਘੇਰਾ ਲਵਾਂਗੀ। ਘੇਰਾ ਹੈਗਾ 20 ਇੰਚ ਤੇ 2 ਇੰਚ ਐਕਸਟਰਾ ਲਵਾਂਗੀ, 22 ਇੰਚ ਲਵਾਂਗੀ ਘੇਰਾ। ਪੱਟੀਆਂ ਮੈਂ ਤਾਂ ਉਤਾਰ ਲਈਆਂ ਜਿਹੜੀ ਲੱਗੀ ਹੋਈ ਥੱਲੇ ਘੇਰੇ ਤੇ ਗਲੇ ਤੇ, ਕਿਉਂਕਿ ਇਹ ਵੱਡੇ ਵਰ 'ਚ ਹੈ, ਵਰ ਸਰ 'ਚ ਹੀ ਮੇਰਾ ਘੇਰਾ ਬਣ ਰਿਹਾ ਸੀ। ਤੇ 22 ਇੰਚ ਘੇਰਾ ਲੈ ਕੇ ਇਹਨੂੰ ਕਰ ਦਾਂਗੇ ਫੋਲਡ। ਇੱਕ ਫੋਲਡ ਕਰਕੇ ਫਿਰ ਇਹਨੂੰ ਫੋਰ ਫੋਲਡ ਕਰ ਦਾਂਗੇ। ਤੇ ਵਰ ਸਰ 'ਚੋਂ ਹੀ ਮੈਂ ਸ਼ਰਟ ਦਾ ਪੀਸ ਕੱਟਾਂਗੀ ਤੇ ਇਹਨੂੰ ਚੰਗੀ ਤਰ੍ਹਾਂ ਵਿਛਾ ਲਾਂਗੇ, ਬਰਾਬਰ ਕਰ ਲਾਂਗੇ ਕੱਪੜਾ। ਤੇ ਬਰਾਬਰ ਕੱਪੜਾ ਕਰਕੇ ਆਹ ਦੇਖੋ, ਤੇ ਫਿਰ ਆਹ ਦੇਖੋ ਦੇਖਾਂਗੇ ਘੇਰਾ ਮੇਰਾ ਪੂਰਾ ਬਣ ਰਿਹਾ, 22 ਇੰਚ ਪੂਰਾ ਹੋ ਰਿਹਾ। ਤੇ ਵੈਸੇ ਤਾਂ ਇਹਦਾ 19.5 ਘੇਰਾ ਹੈ, ਮੈਂ 2.5 ਇੰਚ ਐਕਸਟਰਾ ਲਿਆ ਤੇ 2 ਇੰਚ 2.5 ਆਪਣੀ ਮਰਜ਼ੀ ਨਾਲ ਲੈ ਸਕਦੇ ਹੋ। ਜੇ ਤੁਸੀਂ ਪਾਈਪਿੰਗ ਸਾਈਡ ਤੇ ਪਾਈਪਿੰਗ ਲੈਣੀ ਹੈ ਫਿਰ ਤੁਸੀਂ 3 ਇੰਚ ਐਕਸਟਰਾ ਲਵੋਗੇ, ਕਿਉਂਕਿ ਪਾਈਪਿੰਗ ਵਿੱਚ ਜ਼ਿਆਦਾ ਕੱਪੜਾ ਆਉਂਦਾ। ਇਹਨੂੰ ਅਸੀਂ ਕੱਪੜੇ ਨੂੰ ਚੰਗੀ ਤਰ੍ਹਾਂ ਵਿਛਾ ਲਾਂਗੇ ਤੇ ਉਸ ਤੋਂ ਬਾਅਦ ਅਸੀਂ ਲਵਾਂਗੇ ਲੰਬਾਈ। ਇਹਦੀ ਲੰਬਾਈ ਮੈਂ ਰੱਖ ਲਈ, ਲੰਬਾਈ ਰੱਖ ਰਹੀ ਹਾਂ 43 ਇੰਚ ਲੰਬਾਈ ਰੱਖ ਰਹੀ ਹਾਂ ਤੇ 3 ਇੰਚ ਐਕਸਟਰਾ ਲਵਾਂਗੀ। ਹਾਂਜੀ, 43 ਇੰਚ ਤੇ 46 ਇੰਚ ਲੈ ਲਾਂਗੀ ਮੈਂ ਇਹਦੀ ਲੰਬਾਈ ਟੋਟਲ। ਤਿਆਰ ਇਹਦੀ 43 ਇੰਚ ਹੈ, ਮਤਲਬ 43 ਇੰਚ ਤਿਆਰ ਹੈ ਇਹਦੀ ਲੰਬਾਈ ਤੇ ਮੈਂ 46 ਇੰਚ ਲੈ ਰਹੀ ਹਾਂ।
ਠੀਕ ਹੈ ਜੀ, ਅਸੀਂ ਪੂਰੀ ਲੰਬਾਈ ਲੈ ਲਾਂਗੇ ਪੂਰੀ ਸ਼ਰਟ ਦੀ, ਸਾਰੇ ਮਤਲਬ ਪੂਰੀ ਕੱਪੜੇ ਦੇ ਘੇਰੇ ਤੋਂ। ਆ ਦੇਖੋ, ਧਿਆਨ ਨਾਲ ਦੇਖਿਓ ਵੀਡੀਓ, ਫੁੱਲ ਵੀਡੀਓ ਦੇਖਿਓ। ਇੱਥੋਂ ਅਸੀਂ 46 ਇੰਚ ਲੰਬਾਈ ਲੈ ਲਈ ਹੈ। ਜੇ ਕਿਸੇ ਨੂੰ ਨਹੀਂ ਸਮਝ ਆ ਰਹੀ ਤੇ ਮੈਨੂੰ ਕਮੈਂਟ ਵਿੱਚ ਪੁੱਛ ਸਕਦਾ ਹੈ, ਮੈਂ ਦੱਸਾਂਗੀ, ਉਹਦਾ ਰਿਪਲਾਈ ਕਰਾਂਗੀ ਮੈਸੇਜ। ਤੇ ਇਹ ਦੇਖੋ, ਲੰਬਾਈ ਲੈ ਲਈ ਹੈ। ਇਹ ਵਰ 'ਚੋਂ ਬਣ ਰਿਹਾ, ਮੈਂ ਦੂਜੀ ਵੀ ਵੀਡੀਓ ਬਣਾਵਾਂਗੀ ਵਰ ਸੱਚ ਦੂਜੇ ਸਾਈਡ ਤੋਂ, ਜਿਹੜੇ ਵਰ 'ਚੋਂ ਨਹੀਂ ਬਣਦਾ ਕੱਪੜਾ, ਉਹਦੀ ਵੀ ਕਟਿੰਗ ਕਰਾਂਗੀ ਸ਼ਰਟ ਦੀ ਤੇ ਉਹਦੀ ਵੀਡੀਓ ਸ਼ੇਅਰ ਕਰਾਂਗੀ ਤੁਹਾਡੇ ਨਾਲ। ਇਹਦੀ ਲੰਬਾਈ ਮੈਂ ਲੈ ਕੇ 46 ਇੰਚ ਇਹਨੂੰ ਕਰ ਦਾਂਗੀ ਕਟਿੰਗ। ਇਹਨੂੰ ਕਟਿੰਗ ਕਰ ਦਾਂਗੇ ਸਾਰੀ। ਇਹ ਹੋ ਗਈ ਸ਼ਰਟ ਦੀ ਕਟਿੰਗ। ਤੇ ਮੈਂ ਕੱਪੜਾ ਥੋੜ੍ਹੇ ਵੱਟ ਪਏ ਹੋਏ ਸੀ ਤੇ ਮੈਂ ਸੋਚਿਆ ਆਰੇ ਨਾਲ ਕਰਕੇ ਇਹਦੇ ਵੱਟ ਕੱਢ ਦਿੰਦੀ ਹਾਂ, ਮਤਲਬ ਇਹਨੂੰ ਬਰਾਬਰ ਕਰ ਦਾਂਗੇ ਕੱਪੜਾ। ਤੇ ਕੋਟਨ ਆ, ਕੋਟਨ 'ਤੇ ਵੱਟ ਪੈ ਜਾਂਦੇ ਆ। ਤੇ ਵੈਸੇ ਤਾਂ ਹਰ ਸੂਟ 'ਤੇ ਮਤਲਬ ਆਇਰਨ ਕਰਕੇ ਹੀ ਕਟਿੰਗ ਕਰਨਾ ਚਾਹੀਦਾ ਹੈ ਤੇ ਸਫਾਈ 'ਚ ਕੱਟਿਆ ਜਾਂਦਾ, ਕੱਪੜਾ ਵੱਧ ਘੱਟ ਨਹੀਂ ਹੁੰਦਾ ਹੈਗਾ। ਤੇ ਟੇਲਰ ਹਮੇਸ਼ਾ ਜਿਹੜੇ ਉਹ ਪ੍ਰੈਸ ਕਰਕੇ ਹੀ ਕਟਿੰਗ ਕਰਦੇ ਆ ਤੇ ਹਮੇਸ਼ਾ ਪ੍ਰੈਸ ਕਰਕੇ ਹੀ ਕਟਿੰਗ ਕਰਨਾ ਚਾਹੀਦਾ। ਠੀਕ ਹੈ, ਇਹ ਹੈਗੇ ਦੋ ਪੀਸ। ਹੁਣ ਇਹਨੂੰ ਵੀ ਫੋਲਡ ਕਰ ਦਾਂਗੇ, ਚਾਰ ਪੀਸ ਕਰ ਦਾਂਗੇ ਇਹਦੇ। ਕੱਪੜਾ ਬਰਾਬਰ ਕਰ ਲਾਂਗੇ ਸਾਰਾ, ਕਿ ਕੱਪੜਾ ਵੱਧ ਘੱਟ ਨਹੀਂ ਹੋਣਾ ਚਾਹੀਦਾ। ਇਹ ਫੋਰ ਫੋਲਡ ਕੱਪੜਾ ਹੋ ਗਿਆ ਤੇ ਇਹਨੂੰ ਚੰਗੀ ਤਰ੍ਹਾਂ ਵਿਛਾ ਲਾਂਗੇ। ਤੇ ਉਸ ਤੋਂ ਬਾਅਦ ਮੈਂ ਤੀਰਾ ਲਵਾਂਗੀ। ਮੇਰਾ ਇਹ ਤੀਰਾ ਹੈਗਾ ਤਿਆਰ 12 ਇੰਚ ਤੇ ਉਹਦਾ ਹਾਫ ਲਵਾਂਗੀ 6 ਇੰਚ, 6 ਇੰਚ 'ਤੇ ਨਿਸ਼ਾਨੀ ਲਾ ਦਾਂਗੀ। ਉਹ ਤੋਂ ਬਾਅਦ ਮੇਰਾ 8.5 ਮੋਢਾ ਤੇ ਮੈਂ 7.25 ਲੈ ਰਹੀ ਹਾਂ ਤੇ ਮੇਰਾ ਬਹੁਤ ਵਧੀਆ 8.5 ਮੋਢਾ ਬਣਦਾ 7.25 ਤੋਂ ਲੈ ਕੇ। ਜੇ ਮੈਂ 7.25 ਲਾਵਾਂ ਤੇ 8.5 ਪੂਰਾ ਤਿਆਰ ਮੋਢਾ ਬਣਦਾ। ਤੇ ਉੱਪਰੋਂ ਅੱਧੇ ਇੰਚ ਦੀ ਕਾਟ ਪਾ ਦਾਂਗੇ। ਠੀਕ ਹੈ ਜੀ, ਤੇ ਅੱਧੇ ਇੰਚ ਦੀ ਕਾਟ ਪਾ ਕੇ ਤੇ ਇੱਥੋਂ ਮੈਂ ਛਾਤੀ ਲਵਾਂਗੀ। ਮੇਰੀ 19 ਇੰਚ ਛਾਤੀ ਹੈ, 19 ਦਾ ਹਾਫ ਹੋ ਗਿਆ 9.5 ਇੰਚ, 9.5 ਛਾਤੀ ਲੈ ਲਾਂਗੇ। ਉਹ ਤੋਂ ਬਾਅਦ ਇੱਥੋਂ ਬਾਕਸ ਬਣਾ ਦਾਂਗੇ। ਮੈਂ ਇੱਥੇ ਲਾਈਨ ਬਣਾਵਾਂਗੀ ਇੱਕ ਛਾਤੀ ਤੋਂ, ਸਿੱਧੀ ਲਾਈਨ ਪੂਰੀ ਬਣਾ ਦਾਂਗੀ। ਉਹ ਤੋਂ ਬਾਅਦ ਇੱਥੋਂ 7 ਇੰਚ ਲੈ ਕੇ ਕਮਰ ਤੋਂ ਇੱਕ ਇੱਥੇ ਲਾਈਨ ਬਣਾ ਦਾਂਗੀ।
ਮੈਂ ਹਮੇਸ਼ਾ ਛਾਤੀ ਤੋਂ ਲੈ ਕਮਰ ਤੱਕ ਥੱਲੇ ਲੰਬਾਈ 7 ਇੰਚ ਹੀ ਲੈਂਦੀ ਹਾਂ ਤੇ ਇੰਨੀ ਬਹੁਤ ਵਧੀਆ ਫਿਟਿੰਗ ਬਣਦੀ ਹੈ, ਕੋਈ ਕੰਪਲੇਨ ਨਹੀਂ ਆਉਂਦੀ ਫਿਟਿੰਗ ਦੀ ਤੇ ਪਰਫੈਕਟ ਫਿਟਿੰਗ ਬਣਦੀ ਹੈ। ਔਰ ਮੈਂ ਹਿੱਪ ਤੋਂ ਵੀ 7 ਇੰਚ ਲੈ ਰਹੀ ਹਾਂ ਤੇ ਇੱਥੇ ਵੀ ਇੱਕ ਸਿੱਧੀ ਲਾਈਨ ਬਣਾ ਲਾਂਗੇ। ਤਿੰਨ ਲਾਈਨਾਂ ਬਣਾਤੀਆਂ ਮੈਂ। ਤੇ ਉਸ ਤੋਂ ਬਾਅਦ ਮੈਂ ਮਤਲਬ ਮੋਢੇ ਦੀ ਕਟਿੰਗ ਕਰਾਂਗੇ, ਕਮਰ ਲਵਾਂਗੇ। ਪਹਿਲਾਂ ਛਾਤੀ ਲੈ ਚੁੱਕੀ ਹਾਂ, ਕਮਰ ਹੈਗੀ ਹੈ 15 ਇੰਚ ਤੇ 7.5 ਇੰਚ ਕਮਰ ਲੈ ਲਾਂਗੀ ਤੇ ਅੱਧਾ ਇੰਚ ਐਕਸਟਰਾ ਲੈਣੀ ਕਿਉਂਕਿ ਪਲੇਟਾਂ ਪਾਉਣੀਆਂ। ਹਮੇਸ਼ਾ ਜਦੋਂ ਪਲੇਟ ਪਾਉਣੀ ਹੈ, ਕਮਰ ਤੋਂ ਅੱਧਾ ਇੰਚ ਲੂਜ਼ ਹੀ ਰੱਖਣੀ ਹੈ ਤੇ ਜਦੋਂ ਅਸੀਂ ਕਮਰ ਤੇ ਪਲੇਟਾਂ ਪਾ ਦਿੰਦੇ ਹਾਂ, ਉਦੋਂ ਪੂਰੀ ਫਿਟਿੰਗ ਵਧੀਆ ਆ ਜਾਂਦੀ ਹੈ। ਤੇ ਇਹਦੀ ਵੀ 19 ਇੰਚ ਇਹਦੀ ਵੀ ਮਤਲਬ ਹਿੱਪ ਹੈ, 9.5 ਇੰਚ ਹਿੱਪ ਲੈ ਲਈ ਮੈਂ। ਉਹ ਤੋਂ ਬਾਅਦ ਮੋਢੇ ਤੋਂ 1.5 ਇੰਚ ਦੀ ਕਾਟ ਪਾਵਾਂਗੇ। ਧਿਆਨ ਨਾਲ ਦੇਖਣਾ ਸਭ ਨੇ, 1.5 ਇੰਚ ਦੀ ਕਾਟ ਪਾਈ ਹੈ ਤੇ ਮੈਂ ਮੋਢਾ ਚੈੱਕ ਕਰ ਰਹੀ ਹਾਂ। ਇੱਦਾਂ ਤੁਸੀਂ ਕਾਟ ਪਾ ਕੇ ਨਿਸ਼ਾਨੀ ਲਾ ਕੇ ਇੱਕ ਵਾਰੀ ਮੋਢਾ ਚੈੱਕ ਕਰ ਸਕਦੇ ਹੋ। ਜੇ ਤੁਹਾਡਾ ਮੋਢਾ ਘੱਟ ਹੋ ਰਿਹਾ ਤੇ ਤੁਸੀਂ 7.5 ਮਤਲਬ ਵਧਾ ਸਕਦੇ ਹੋ ਮੋਢੇ ਦੀ ਕਟਾਈ। ਤੇ ਇੱਕ ਵਾਰੀ ਮੋਢਾ ਜ਼ਰੂਰ ਚੈੱਕ ਕਰਨਾ ਜਦੋਂ ਕਟਿੰਗ ਕਰਨ ਲੱਗਿਆ। ਤੇ ਉਹ ਤੋਂ ਬਾਅਦ ਜਿਹੜਾ ਫਰੰਟ ਕਾਟ ਪਾਉਂਦੇ ਆ ਮੋਢੇ ਤੇ, ਉਹ ਮੈਂ ਉਹਦਾ ਹਾਫ ਕਰਕੇ, ਜਿੰਨਾ ਮੈਂ ਮੋਢਾ ਲਿਆ ਸੀ ਉਹਦਾ ਹਾਫ ਕਰਕੇ ਤੇ ਅੱਧੇ ਇੰਚ ਦੀ ਸੈਂਟਰ ਚੋਂ ਨਿਸ਼ਾਨੀ ਲਾ ਕੇ ਤੇ ਥੱਲੋਂ ਵੀ ਅੱਧਾ ਇੰਚ ਲੈ ਕੇ ਇੱਥੋਂ ਹੀ ਗਲਾਈ ਪਾ ਦਾਂਗੇ, ਇਹਨੂੰ ਇਹਦੇ ਨਾਲ ਮਿਲਾ ਦਾਂਗੇ। ਠੀਕ ਹੈ ਜੀ। ਤੇ ਉਸ ਤੋਂ ਬਾਅਦ ਫਿਟਿੰਗ ਦੀ ਨਿਸ਼ਾਨੀਆਂ ਹੋ ਗਈਆਂ। ਉਸ ਤੋਂ ਬਾਅਦ ਮੈਂ ਸਕੇਲ ਨਾਲ ਲਵਾਂਗੀ, ਪਲਾਜੋ ਸਕੇਲ ਹੈ, ਤੇ ਇਹਦੇ ਨਾਲ ਫਿਟਿੰਗ ਦੀ ਸ਼ੇਪ ਬਣਾਵਾਂਗੀ। ਇਹਦੇ ਨਾਲ ਬਹੁਤ ਵਧੀਆ ਸ਼ੇਪ ਬਣਦੀ ਹੈ ਫਿਟਿੰਗ ਦੀ। ਤੇ ਛਾਤੀ ਤੋਂ ਕਮਰ, ਕਮਰ ਤੋਂ ਹਿੱਪ ਤੱਕ ਇਹਨੂੰ ਇਹਦੇ ਨਾਲ ਮਿਲਾ ਦਾਂਗੇ। ਠੀਕ ਹੈ ਜੀ। ਇਹ ਐਕਸਟਰਾ ਕੱਪੜਾ ਥੋੜ੍ਹਾ ਹੀ ਕਮਰ ਚੋਂ ਹੀ, ਕਿਉਂਕਿ ਬਾਅਦ ਚੋਂ ਹੀ ਬਣਾਇਆ ਵਾ। ਤੇ ਜੇ ਤੁਸੀਂ ਦੂਜੀ ਤਰ੍ਹਾਂ ਬਣਾਉਂਦੇ ਤੇ 2 ਇੰਚ ਐਕਸਟਰਾ ਕੱਪੜਾ ਤੁਹਾਡਾ ਹੋਣਾ ਚਾਹੀਦਾ। ਉਹ ਤੋਂ ਬਾਅਦ ਮੈਂ ਛਾਤੀ ਲਵਾਂ, ਸੋਰੀ, ਪਲੇਟਾਂ ਲਵਾਂਗੀ। ਪਲੇਟਾਂ ਦੀ ਨਿਸ਼ਾਨੀ ਲਾਵਾਂਗੀ। ਪਲੇਟਾਂ ਤੇ ਹਮੇਸ਼ਾ 11 ਇੰਚ ਹੀ ਮੈਂ ਨਿਸ਼ਾਨੀ ਲਾਉਂਦੀ ਹਾਂ। ਠੀਕ ਹੈ ਜੀ। ਜੇ ਜ਼ਿਆਦਾ ਕੋਈ ਲੰਬਾ ਹੈ ਤੇ ਤੁਸੀਂ 11.5, 12 ਇੰਚ ਕਰ ਸਕਦੇ ਲੈਂਥ ਇਹਦੀ। ਇੱਥੋਂ ਮੈਂ 7 ਇੰਚ ਲੈ ਰਹੀ ਹਾਂ।
ਆ ਦੇਖੋ, ਇੱਥੋਂ 7 ਇੰਚ ਪਲੇਟ ਦੀ ਲੈਂਥ ਲੈ ਰਹੀ ਹਾਂ ਤੇ ਇੱਥੇ ਨਿਸ਼ਾਨੀ ਲਾ ਦਾਂਗੇ, ਇਹਨੂੰ ਡਾਰਕ ਕਰ ਦਾਂਗੇ। ਹਾਂਜੀ, ਇਹ ਹੋ ਗਈ ਪਲੇਟ ਦੀ ਨਿਸ਼ਾਨੀ। ਆ ਦੇਖੋ, ਇੱਕ ਵਾਰੀ ਤੁਹਾਨੂੰ ਮੈਂ ਲਾਗੋਂ ਦੱਸ ਰਹੀ ਹਾਂ। ਜਿਹੜੀ ਪਲੇਟ ਹੈ, ਇਹ ਛਾਤੀ ਮਤਲਬ ਕਮਰ ਦੇ ਸੈਂਟਰ 'ਚ ਹੋਣੀ ਚਾਹੀਦੀ ਹੈ। ਅੱਧੀ ਕਮਰ ਤੋਂ ਉੱਪਰ, ਮਤਲਬ ਛਾਤੀ ਵਾਲੇ ਸਾਈਡ 'ਤੇ, ਤੇ ਅੱਧੀ ਹਿੱਪ ਵਾਲੀ ਸਾਈਡ 'ਤੇ ਹੋਣੀ ਚਾਹੀਦੀ ਹੈ। ਇਹਦਾ ਹਾਫ ਹੋਣਾ ਚਾਹੀਦਾ ਹਮੇਸ਼ਾ। ਇੱਦਾਂ ਹਾਫ ਹੋਏਗਾ ਤਾਂ ਬਹੁਤ ਵਧੀਆ ਫਿਟਿੰਗ ਬਣਦੀ ਹੈ। ਹਮੇਸ਼ਾ ਕਮਰ ਦੇ ਸੈਂਟਰ ਵਿੱਚ ਹੀ ਇਹ ਪਲੇਟ ਦਾ ਸੈਂਟਰ ਹੋਣਾ ਚਾਹੀਦਾ, ਕਮਰ ਵਾਲੀ ਪਲੇਟ ਦਾ। ਆਹ ਦੇਖੋ, 7 ਇੰਚ ਹੈ, 3.5 ਇੰਚ ਹੈ ਤੇ ਬਹੁਤ ਵਧੀਆ ਫਿਟਿੰਗ ਬਣਦੀ ਹੈ ਇਹਦੇ ਨਾਲ। ਤੇ ਆਹ ਦੇਖੋ, ਹਾਂਜੀ, ਇਹ ਕਮਰ ਹੈ ਤੇ ਇੱਥੋਂ ਮੈਂ 11 ਇੰਚ ਲਈ ਹੈ ਇੱਥੋਂ ਲੈਂਥ। ਠੀਕ ਹੈ ਜੀ। ਤੇ ਹਮੇ 11 ਇੰਚ ਲੈ ਕੇ ਤੇ ਜਿਹੜੀ ਸਾਈਡ ਵਾਲੀਆਂ ਮਤਲਬ ਪਲੇਟਾਂ, ਮੈਂ ਉਹਨਾਂ ਬਾਰੇ ਦੱਸ ਰਹੀ ਹਾਂ ਕਿ ਉਹਨਾਂ ਵਿੱਚ 2-2 ਇੰਚ ਦਾ ਸਪੇਸ ਹੋਣਾ ਚਾਹੀਦਾ ਤਿੰਨਾਂ ਸਾਈਡਾਂ ਤੋਂ, ਇੱਕ ਕਮਰ ਵਾਲੀ ਔਰ ਇੱਕ ਮੋਢੇ ਵਾਲੀ, ਇੱਦਾਂ 2-2 ਇੰਚ ਦਾ ਸਪੇਸ ਹੋ ਕੇ। ਉਹਦੀ ਵੀ ਮੈਂ ਕਟਿੰਗ ਪਾਵਾਂ, ਸਟਿਚ ਮਤਲਬ ਪਾਵਾਂਗੀ ਵੀਡੀਓ। ਇਹ ਹੋ ਗਈ ਸ਼ਰਟ ਦੀ ਕਟਿੰਗ। ਤੇ ਬਾਹਾਂ ਦੀ ਮੈਂ ਕਟਿੰਗ ਕਰਨੀ ਮਤਲਬ ਉਹ ਭੁੱਲ ਗਈ, ਉਹਦਾ ਕੈਮਰਾ ਨਹੀਂ ਔਨ ਹੋਇਆ। ਤੇ ਬਾਹਾਂ ਦੀ ਕਟਿੰਗ ਮੈਂ ਸਾਈਡ 'ਤੇ ਜਿਹੜਾ ਕੱਪੜਾ ਮਤਲਬ ਪੀਸ ਬਚਿਆ ਸੀ, ਉਹਨਾਂ ਦੀ ਬਾਹਾਂ ਦੀ ਕਟਿੰਗ ਕਰਤੀ ਸੀ। ਇਹ ਹੈ ਸਲਵਾਰ ਦੀ ਕਟਿੰਗ ਕਰਾਂਗੇ, ਸਿੰਗਲ ਪੱਲੇ ਵਾਲੀ ਸਲਵਾਰ ਦੀ ਕਟਿੰਗ ਕਰਾਂਗੇ। ਫੋਰ ਫੋਲਡ ਕਰ ਲਿਆ ਇਹਨੂੰ ਤੇ ਇਹ ਫੋਰ ਫੋਲਡ ਹੈ। ਬੰਦ ਪਾਸਾ ਦੂਜੇ ਸਾਈਡ ਤੇ, ਖੁੱਲ੍ਹਾ ਪਾਸਾ ਮੈਂ ਆਪਣੇ ਵਾਲੀ ਸਾਈਡ ਤੇ ਰੱਖਿਆ। ਤੇ ਇਹਨੂੰ ਮੈਂ ਚੰਗੀ ਤਰ੍ਹਾਂ ਵਿਛਾ ਲਿਆ, ਕੱਪੜੇ ਨੂੰ ਸਹੀ ਕਰ ਲਿਆ, ਸਿੱਧਾ ਕਰ ਲਿਆ। ਤੇ ਉਸ ਤੋਂ ਬਾਅਦ ਮੈਂ ਲਵਾਂਗੀ, ਸਭ ਤੋਂ ਪਹਿਲਾਂ ਅਸੀਂ ਇਹਦੀ ਲਵਾਂਗੇ ਸਲਵਾਰ ਦੀ ਲੰਬਾਈ। ਠੀਕ ਹੈ ਜੀ, ਬਰਾਬਰ ਕੱਪੜਾ ਕਰਕੇ ਚੰਗੀ ਤਰ੍ਹਾਂ। ਹਾਂਜੀ, ਇਹ ਫੋਰ ਫੋਲਡ ਹੈ। ਤੇ ਸਭ ਤੋਂ ਪਹਿਲਾਂ ਅਸੀਂ ਲੰਬਾਈ ਲਵਾਂਗੇ। ਮੇਰੀ ਸਲਵਾਰ ਦੀ ਲੰਬਾਈ ਹੈਗੀ ਹੈ 37 ਇੰਚ, ਉਹਦੇ ਵਿੱਚੋਂ ਅਸੀਂ 6 ਇੰਚ ਦੀ ਬੈਲਟ ਪਾਵਾਂਗੇ। ਠੀਕ ਹੈ ਜੀ, ਤੇ ਰਹਿ ਗਏ 31 ਇੰਚ। ਠੀਕ ਹੈ ਜੀ, 31 ਇੰਚ ਤੇ 1 ਇੰਚ ਮੈਂ ਸੀਨ ਵਾਸਤੇ ਐਕਸਟਰਾ ਲਵਾਂਗੀ, ਸਿਲਾਈ ਵਾਸਤੇ, ਜਿਹੜਾ ਅੱਧਾ ਇੰਚ ਪੌਂਚਿਆਂ ਤੋਂ ਜਾਏਗਾ ਤੇ ਅੱਧਾ ਇੰਚ ਉੱਪਰੋਂ ਬੈਲਟ 'ਚ ਸੀਨ 'ਚ ਆਏਗਾ। ਮੈਂ 1 ਇੰਚ ਐਕਸਟਰਾ ਲਵਾਂਗੀ। ਮੈਂ 32 ਇੰਚ ਲੰਬਾਈ ਲੈ ਰਹੀ ਹਾਂ ਟੋਟਲ। ਠੀਕ ਹੈ ਜੀ, 32 ਇੰਚ ਲੰਬਾਈ ਸਾਰੇ ਲੈ ਲਾਂਗੇ।
ਪੂਰੀ ਸਲਵਾਰ ਦੀ 32 ਇੰਚ ਲੰਬਾਈ ਲੈ ਲਾਂਗੀ। ਹਾਂਜੀ, ਲੰਬਾਈ ਲੈ ਚੁੱਕੀ ਮੈਂ। ਉਸ ਤੋਂ ਬਾਅਦ ਮੈਂ ਪਹਿਲੇ ਪੌਂਚਾ ਲਵਾਂਗੀ। ਠੀਕ ਹੈ ਜੀ, ਪੌਂਚਾ ਇਹਦਾ ਹੈਗਾ 6.5 ਇੰਚ ਤੇ ਮੈਂ 7.5 ਇੰਚ ਲੈ ਰਹੀ ਹਾਂ ਪੌਂਚਾ ਇਹਦਾ। ਠੀਕ ਹੈ ਜੀ, 7.5 ਲਵਾਂਗੇ ਪੌਂਚਾ। ਉਸ ਤੋਂ ਬਾਅਦ ਇਹਦਾ ਮੈਂ ਆਸਣ ਲੈ ਰਹੀ ਹਾਂ ਤੇ ਆਸਣ ਕਿੱਦਾਂ ਲੈਣਾ, ਮੈਂ ਇਹਦੇ ਵਿੱਚ ਜੋੜ ਪਾਵਾਂਗੀ ਤੇ ਮੈਂ 16 ਇੰਚ ਟੋਟਲ ਆਸਣ ਲਵਾਂਗੀ। ਠੀਕ ਹੈ ਜੀ, ਇੱਥੋਂ 16 ਇੰਚ ਆਸਣ ਲੈ ਲਿਆ ਮੈਂ ਤੇ ਇਹਨੂੰ ਪੌਂਚੇ ਨਾਲ ਮਿਲਾ ਦਾਂਗੇ। ਇਹਦੇ ਵਿੱਚ ਮੈਂ ਜੋੜ ਪਾਵਾਂਗੀ, ਜਿਹੜਾ ਸਾਈਡ ਤੇ ਪੀਸ ਬਚਿਆ, ਮਤਲਬ ਪੌਂਚੇ ਤੋਂ ਸਾਈਡ ਤੋਂ ਨਿਕਲ ਰਿਹਾ, ਤੇ ਇਹਦਾ ਹੀ ਜੋੜ ਪਾ ਦਾਂਗੇ, ਥੋੜ੍ਹੀ ਖੁੱਲ੍ਹੀ ਬਣਾ ਦਾਂਗੇ ਸਲਵਾਰ। ਵੈਸੇ ਵੱਡੇ ਵਾਰ 'ਚ ਬਹੁਤ ਹੀ ਖੁੱਲ੍ਹੀ ਸਲਵਾਰ ਬਣਨੀ ਹੈ। ਤੇ ਇੱਥੋਂ ਹੀ ਕਟਿੰਗ ਕਰ ਦਾਂਗੇ ਪਹਿਲੇ। ਇੱਥੋਂ ਫੜ ਕੇ ਹੀ ਇਹਨੂੰ ਇਹਦੇ ਨਾਲ ਮਿਲਾਉਣਾ ਇੱਦਾਂ। ਠੀਕ ਹੈ ਜੀ। ਅਫਗਾਨੀ ਸਲਵਾਰ ਦੀ ਵੀ ਕਟਿੰਗ ਇੱਦਾਂ ਹੀ ਹੁੰਦੀ ਹੈ ਸੇਮ। ਤੇ ਇਹਦੀ ਕਰ ਦਾਂਗੇ ਅਸੀਂ ਕਟਿੰਗ। ਠੀਕ ਹੈ ਜੀ, ਆਹ ਕੱਪੜਾ ਐਕਸਟਰਾ ਬਚਿਆ ਤੇ ਪਹਿਲਾਂ ਹੀ ਲੰਬਾਈ ਦੀ ਵੀ ਕਟਿੰਗ ਕਰ ਲਾਂਗੇ। ਬੰਦ ਵਾਲਾ ਪਾਸਾ ਦੂਜੀ ਸਾਈਡ ਤੇ ਰੱਖਣਾ ਹੈ, ਆਪਣੇ ਵਾਲੇ ਪਾਸੇ ਖੁੱਲ੍ਹਾ ਪਾਸਾ ਰੱਖਣਾ ਹੈ। ਠੀਕ ਹੈ ਜੀ, ਇਹ ਹੋ ਗਈ ਸਲਵਾਰ ਦੀ ਲੰਬਾਈ ਦੀ ਵੀ ਕਟਿੰਗ। ਉਸ ਤੋਂ ਬਾਅਦ ਆਸਣ ਤੇ ਜੋੜ ਪਾਵਾਂਗੇ, ਜਿਹੜਾ ਥੱਲੋਂ ਪੀਸ ਬਚਿਆ ਸੀ, ਕਟਿੰਗ ਕੀਤੀ ਸੀ ਪੌਂਚੇ ਤੋਂ, ਇਹਦਾ ਅਸੀਂ ਜੋੜ ਪਾ ਦਾਂਗੇ। ਇਹ ਚਾਰੇ ਪੀਸ ਬਰਾਬਰ ਰੱਖ ਕੇ, ਆ ਦੇਖੋ, ਇੱਦਾਂ ਰੱਖ ਕੇ ਅੱਧਾ ਅੱਧਾ ਇੰਚ ਉੱਪਰ ਰੱਖ ਕੇ ਤੇ ਇੱਥੋਂ ਅਸੀਂ ਆਸਣ ਲਵਾਂਗੇ। ਠੀਕ ਹੈ ਜੀ, ਤੇ ਮੈਂ ਇੱਥੋਂ 8 ਇੰਚ ਜਿੱਥੇ ਆ ਰਿਹਾ ਉੱਥੋਂ ਆਸਣ ਲੈ ਲਾਂਗੀ।
ਬਰਾਬਰ ਦੇਖ ਲੈਣਾ, ਜਿੱਥੋਂ 8 ਇੰਚ ਆ ਰਿਹਾ ਉੱਥੋਂ ਹੀ ਆਸਣ ਲੈਣਾ। 6 ਇੰਚ ਬੈਲਟ ਕੱਢ ਕੇ 8 ਇੰਚ ਆਸਣ ਲੈ ਲਾਂਗੇ ਇੱਥੋਂ। ਇੱਥੋਂ ਹੀ ਸਿੱਧੀ ਲਾਈਨ ਬਣਾ ਕੇ ਇੱਥੋਂ ਹੀ ਆਸਣ ਲੈ ਲਾਂਗੇ ਤੇ ਇੱਥੋਂ ਕਰ ਦਾਂਗੇ ਕਟਿੰਗ। ਤੇ ਇਹਦੀ ਮੈਂ ਸਟਿਚਿੰਗ ਵੀ, ਫੁੱਲ ਸੂਟ ਦੀ ਸਟਿਚਿੰਗ ਵੀ ਪਾਵਾਂਗੀ, ਉਹ ਵੀ ਜ਼ਰੂਰ ਦੇਖਣੀ ਤੇ
ਪਲੀਜ਼ ਫੁੱਲ ਵੀਡੀਓ ਦੇਖਣੀ।
ਤੇ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਨਾ। ਇਹ ਹੋ ਗਈ ਸਲਵਾਰ ਦੀ ਕਟਿੰਗ। ਸਿੰਪਲ ਪੱਲਿਆਂ ਵਾਲੀ ਸਲਵਾਰ ਦੀ ਕਟਿੰਗ ਬਹੁਤ ਸੌਖੀ ਆ। ਉਹ ਤੋਂ ਬਾਅਦ ਇਹਦੀ ਬੈਲਟ ਕਟਿੰਗ ਕਰਾਂਗੇ। ਆ ਜਿਹੜਾ ਸਾਈਡ ਪੀਸ ਬਚਿਆ ਸੀ ਤੇ ਉਹਦੀ ਅਸੀਂ ਬੈਲਟ ਕਟਿੰਗ ਕਰਾਂਗੇ। ਠੀਕ ਹੈ ਜੀ, 6 ਇੰਚ ਬੈਲਟ ਤਿਆਰ ਆ ਤੇ ਮੈਂ 2 ਇੰਚ ਐਕਸਟਰਾ ਲਵਾਂਗੀ। 8 ਇੰਚ ਬੈਲਟ ਦੀ ਲੰਬਾਈ ਰੱਖਾਂਗੀ ਤੇ ਚੌੜਾਈ ਮੈਂ 23 ਇੰਚ ਰੱਖਾਂਗੀ, 22 ਇੰਚ ਤਿਆਰ ਹੈ। ਇਹਨੂੰ ਫੋਲਡ ਕਰ ਲਾਂਗੇ ਕੱਪੜਾ। ਤੇ 8 ਇੰਚ ਇੱਥੋਂ ਕਰਾਂਗੇ ਬਰਾਬਰ ਕਰਕੇ ਕੱਪੜਾ ਚੰਗੀ ਤਰ੍ਹਾਂ। ਮੈਂ ਕੋਸ਼ਿਸ਼ ਕਰ ਰਹੀ ਹਾਂ ਕਿ ਤੁਹਾਨੂੰ ਮੈਂ ਨਿੱਕੀ ਤੋਂ ਨਿੱਕੀ ਚੀਜ਼ ਦਿਖਾ ਸਕਾਂ। I hope ਕਿ ਤੁਹਾਨੂੰ ਸਮਝ ਆ ਰਹੀ ਹੋਵੇਗੀ। ਤੇ ਜੇ ਤੁਹਾਨੂੰ ਕੁਛ ਵੀ ਸਮਝ ਨਹੀਂ ਆਈ ਫੁੱਲ ਸੂਟ ਦੀ ਕਟਿੰਗ ਦੀ, ਤੇ ਮੈਨੂੰ ਕਮੈਂਟ 'ਚ ਪੁੱਛ ਸਕਦੇ ਹੋ। ਠੀਕ ਹੈ ਜੀ। ਇੱਥੋਂ ਲੈ ਲਏ 8 ਇੰਚ ਬੈਲਟ, ਸਾਰੇ ਬਰਾਬਰ ਲੈ ਲਿਆ ਕੱਪੜਾ। ਉਸ ਤੋਂ ਬਾਅਦ ਇੱਥੋਂ ਮੈਂ 23 ਇੰਚ ਲੈ ਰਹੀ ਹਾਂ, 22 ਇੰਚ ਤਿਆਰ ਆ ਬੈਲਟ ਮੇਰੀ, 1 ਇੰਚ ਐਕਸਟਰਾ ਲੈ ਰਹੀ ਹਾਂ। ਠੀਕ ਹੈ ਜੀ, ਇੱਥੋਂ ਕਰ ਦਾਂਗੇ ਇਹ ਪੂਰੀ ਬਰਾਬਰ ਲੈ ਲਾਂਗੇ ਕੱਪੜਾ, ਇਹਨੂੰ ਕਰ ਦਾਂਗੇ ਕਟਿੰਗ। ਇਹ ਸਲਵਾਰ ਦੀ ਬੈਲਟ ਦੀ ਕਟਿੰਗ ਤੇ ਬਾਹਾਂ ਦੀ ਕਟਿੰਗ ਪਾ ਨਹੀਂ ਸਕੀ ਮੈਂ, ਤੇ ਮੈਂ ਬਾਹਾਂ ਥੱਲੋਂ ਪੀਸ ਜਿਹੜਾ ਕੱਪੜਾ ਬਚਿਆ ਸੀ ਉਹਦੀ ਮੈਂ ਬਾਹਾਂ ਕਟਿੰਗ ਕਰਤੀਆਂ ਸੀ। ਤੇ 8.5 ਬਾਹਾਂ ਦਾ ਮੋਢਾ ਸੀ, 8.5 ਮੋਢਾ ਲੈ ਕੇ ਮੈਂ ਅਲੱਗ ਬਾਹਾਂ ਦੀ ਕਟਿੰਗ ਦੀ ਵੀਡੀਓ ਪਾਵਾਂਗੀ, ਉਹ ਤੁਸੀਂ ਦੇਖ ਸਕਦੇ ਹੋ ਕਿੱਦਾਂ ਕਟਿੰਗ ਕਰਦੇ ਬਾਹਾਂ ਦੀ। ਠੀਕ ਹੈ ਜੀ, ਇਹ ਹੋ ਗਈ ਸਲਵਾਰ ਦੀ ਬੈਲਟ ਦੀ ਕਟਿੰਗ ਤੇ ਆਹ ਹੋ ਗਈ ਕੁੰਦੇ। ਤੇ ਇਹ ਬੈਲਟ ਤੇ ਮਤਲਬ ਸਲਵਾਰ ਦੀ ਕਟਿੰਗ ਬਹੁਤ ਈਜ਼ੀ ਹੁੰਦੀ ਹੈ ਤੇ ਨਾਲੇ ਸਟਿਚਿੰਗ ਕਰਨ 'ਤੇ ਵੀ ਬਹੁਤ ਸੌਖੀ ਹੁੰਦੀ ਹੈ।
ਇਹ ਹੋ ਗਈ ਸਲਵਾਰ ਦੀ ਕਟਿੰਗ। ਤੇ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਕਮੈਂਟ 'ਚ ਲਿਖਣਾ ਤੁਹਾਨੂੰ ਮੇਰੀ ਵੀਡੀਓ ਕਿੱਦਾਂ ਲੱਗੀ। ਇਹ ਬਾਹਾਂ ਦੀ ਕਟਿੰਗ, ਇਹ ਸਾਈਡ 'ਚੋਂ ਮੈਂ ਮਤਲਬ ਜਿਹੜਾ ਕੱਪੜਾ ਬਚਿਆ ਇਹਦੀ ਬਾਹਾਂ ਦੀ ਕਟਿੰਗ ਕੀਤੀ ਹੈ। ਮੈਂ ਅੰਬਰੇਲਾ ਕੱਟ ਟਾਈਪ ਬਾਹਾਂ ਦੀ ਕਟਿੰਗ ਕੀਤੀ ਹੈ। ਆਹ ਦੇਖੋ, ਦੇਖ ਸਕਦੇ ਹੋ ਤੁਸੀਂ। Thank you for watching, bye bye.